2021 ਮਾਡਲ, 5050d, tyre ਵਗੈਰਾ ਚੈੱਕ ਕਰੋ। ਟਰੈਕਟਰ ਪਹਿਲਾਂ ਤੁਹਾਨੂੰ ਦੱਸਦਾ ਵੀ ਲੋਕਲ ਨੰਬਰ ਹੈ, ਹਰਿਆਣੇ ਦਾ ਨੰਬਰ ਹੈ, ਘੋੜਾ ਬੰਪਰ ਲੱਗਿਆ। 5,60,000 ਡਿਮਾਂਡ ਆ। ਸੋਹੀ ਟਰੈਕਟਰ, ਸਤਨਾਮ ਸਿੰਘ ਸੋਹੀ ਜ਼ਿਮੀਂਦਾਰ ਬੰਦੇ ਨੇ ਆਪਣੇ ਟਰੈਕਟਰ ਕਬਾੜੀ ਮਾਰਕੀਟ ਦੇ ਵਿੱਚ। ਦੁਕਾਨ ਨੰਬਰ ਹੈਗੀ ਇਹਨਾਂ ਦੀ 158, ਮੇਰੇ ਖਿਆਲ 158 ਨੰਬਰ ਦੁਕਾਨ ਹੈ, 159, ਸੌਰੀ, 159। ਜਮਾ ਕੁੱਕੂ ਦੇ ਨਾਲ ਲੱਗਮੀ ਦੁਕਾਨ ਆ, ਤੁਸੀਂ ਚੈੱਕ ਕਰ ਲਓ। ਬਹੁਤ ਸੋਹਣੇ ਸੋਹਣੇ ਟਰੈਕਟਰ ਖੜੇ ਆ। 5310 ਵੀ ਤੁਹਾਨੂੰ ਦਿਖਾਉਣਾ, ਇਹ ਵੀ ਟਰੈਕਟਰ ਬ੍ਰਾਂਡ ਨਿਊ ਹੀ ਆ। 5310 ਦੇ ਕਿੰਨੇ ਪੈਸੇ ਆ ਵੀਰ? ਮਾਲਵਾ ਬੈਲਟ ਟਰੈਕਟਰ ਦੇਖੋ। ਹੈ ਜੀ, ਮਾਡਲ 17 ਮਾਡਲ। ਟਰੈਕਟਰ ਸਾਰੇ ਹੀ ਕੋਕਾ ਲਿਆਉਂਦੇ ਆ। ਇਹਨਾਂ ਬੰਦੇ ਦੀ ਪਹਿਲੀ ਸ਼ਰਤ ਹੁੰਦੀ ਆ, ਇਹਨਾਂ ਨੇ NOC ਵਾਲਾ ਟਰੈਕਟਰ ਲੈਣਾ, ਕਾਗਜ਼ ਪੱਤਰ ਪੂਰੇ ਲੈਣੇ ਆ, ਟਰੈਕਟਰ ਫੇਰ ਦੁਕਾਨ 'ਚ ਵੜਦੇ ਆ। ਪਹਿਲਾਂ ਕਾਗਜ਼ ਪੂਰੇ ਕਰਦੇ ਤੇ ਵੇਚਦੇ ਵੀ ਫੇਰ, ਓਨਾ ਤੱਕ ਟਰੈਕਟਰ ਸੇਲ ਨਹੀਂ ਕਰਦੇ। ਇਹ ਇਸ ਦੁਕਾਨ ਦੀ ਸਿਫਤ ਆ ਬਾਈ ਜੀ। ਬੰਦੇ ਕਈ ਅਸੂਲਾਂ ਨਾਲ ਚੱਲਦੇ ਆ ਸਾਰੀ ਜ਼ਿੰਦਗੀ, ਅਸੂਲ ਇਹਨਾਂ ਦੇ ਉਹੀ ਐ ਨੇ ਵੀ ਬੰਦਾ ਦੇਖ ਕੇ ਅਸੂਲ ਬਦਲ ਲੈਣੇ, ਉਹ ਕੰਮ ਇਹਨਾਂ ਬੰਦਿਆਂ ਦਾ ਨਹੀਂ। ਬੰਦਾ ਅਸੂਲ ਤੇ ਰਿਹਾ। ਮੈਂ ਵੀ ਬਹੁਤ ਟਾਈਮ ਤੋਂ ਦੇਖਣ ਡਿਆ, ਇਹਨਾਂ ਦਾ ਪੇਪਰ ਵਰਕ ਪੂਰਾ। ਇਹ ਮਾਡਲ ਕਿਹੜਾ ਵੀਰ? 2017 ਮਾਡਲ, ਨੰਬਰ ਹਰਿਆਣਾ ਨੰਬਰ ਆ ਲਿਖਿਆ, ਸੌਰੀ ਅੱਗੇ ਨੇਮ ਚੱਕੀ ਨਹੀਂ ਪਲੇਟ। HR 60 Haryana number. ਦੇਣਾ ਕਿੰਨੇ ਦਾ ਵੀਰ? 5.5 ਦਾ ਮੌਕੇ ਤੇ, ਬਾਕੀ 5.60 ਮੰਗਦੇ ਆ ਉਹਦਾ 5050d ਦਾ। ਫਿਰ ਉਹਦੇ ਨਾਲ ਤਾਂ ਟਰੈਕਟਰ ਬਾਈ ਇਹ ਬੜਾ ਮੈਨੂੰ ਤਾਂ ਜਾਇਜ਼ ਲੱਗਿਆ, ਸੋਹਣਾ ਲੱਗਿਆ ਟਰੈਕਟਰ। ਪੇਟੀ ਲੱਗੀ ਆ ਛੋਟੀ, ਹੈਂ, ਟਰੈਕਟਰ ਵਧੀਆ ਓਰੀਜਨਲ ਚੱਲਿਆ ਹੋਇਆ ਬੰਦਿਆਂ ਦਾ, ਲਿੰਕਾਂ ਜੈਕ ਤੱਕ ਟਰੈਕਟਰ ਦੇ ਸਾਫ਼। ਟਰੈਕਟਰ ਦਾ ਆਹ ਦੇਖੋ, ਮਰਗਾੜ ਦੇਖੋ, ਜਿਹੜੇ ਟਰੈਕਟਰ ਦੇ ਅੰਦਰੋਂ ਮਰਗਾੜ ਇੰਨੇ ਸਾਫ਼ ਪਏ ਆ ਤੇ ਬੰਦੇ ਦੀ ਕਿੰਨੀ ਕੁ ਸਾਂਭ ਹੋਊਗੀ, ਤੁਸੀਂ ਆਹ ਚੈੱਕ ਕਰ ਲਓ। ਗੇਅਰ ਲੀਵਰ ਦੇ ਮੁੱਠੇ ਮੱਠੇ, ਟਰੈਕਟਰ ਬਾਹਲਾ ਦੂਰੋਂ ਖਿੱਚ ਪਾਉਂਦਾ ਟਰੈਕਟਰ। ਜਦੋਂ ਦੂਰੋਂ ਟਰੈਕਟਰ ਦੇਖਦੇ ਆ ਨਾ ਤੇ ਟਰੈਕਟਰ ਵੱਲ ਨੂੰ ਭੱਜਿਆ ਬੰਦਾ ਆਉਂਦਾ। 5310, ਇਹ ਵੀ ਟਰੈਕਟਰ ਜੇ ਕਿਸੇ ਵੀਰ ਨੇ ਦੇਖਣਾ, ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ ਆ ਚੁੱਕਿਆ, 17 ਮਾਡਲ। ਟਰੈਕਟਰ ਦੀ ਕੀਮਤ ਵੀ ਤੁਹਾਨੂੰ ਦੱਸਤੀ ਆ। ਟਰੈਕਟਰ ਦੇਖਣਾ ਹੋਵੇ ਅੱਜ ਦੀ ਡੇਟ ਦੇ ਵਿੱਚ, 22 ਤਰੀਕ, 8ਵਾਂ ਮਹੀਨਾ 2025, ਦਿਨ ਸ਼ੁੱਕਰਵਾਰ। ਤੇ ਦੋਸਤੋ, ਆ ਜਾਓ, ਪੇਜ ਨੂੰ ਫੋਲੋ ਕਰਾਓ, ਹੋਰ ਭਰਾਵਾਂ ਨੂੰ ਸ਼ੇਅਰ ਕਰੋ ਤੇ ਜਾਣਕਾਰੀ ਚੰਗੀ ਲੱਗੇ। ਧੰਨਵਾਦ ਜੀ।